ਦੋਸਤੋ, ਧੀ ਭੈਣ ਇੱਕ ਕਰਾਉਣ ਦੇ ਮਾਮਲੇ 'ਚ ਆਹ ਜਿਹੜੀ ਜੋੜੀ ਤੁਸੀਂ ਥੱਲੇ ਦੇਖ ਰਹੇ ਹੋ, ਇਹ ਦੂਸਰੇ ਨੰਬਰ ਤੇ ਆਉਂਦੀ ਆ ਆਪਣੇ ਪੰਜਾਬ 'ਚ ਸੋਸ਼ਲ ਮੀਡੀਆ ਤੇ। ਤੇ ਪਹਿਲੇ ਨੰਬਰ ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਨੂਰ ਦੀ ਮੰਮੀ ਤੇ ਉਹਦਾ ਡੈਡੀ। ਸੋ ਆਪਾਂ ਇਸ ਵੀਡੀਓ 'ਚ ਗੱਲ ਇਹਨਾਂ ਦੀ ਕਰਨੀ ਆ। ਇਹਨਾਂ ਦੇ ਕੋਈ ਆਪਾਂ ਚੈਨਲ ਦਾ ਨਾਂ ਨਹੀਂ ਦੱਸਣਾ ਵੀ ਕਿਹੜਾ ਚੈਨਲ ਆ, ਕਿਹੜਾ ਪੇਜ ਆ, ਕਿਉਂਕਿ ਆਪਾਂ ਇਹਨਾਂ ਦੀ ਪ੍ਰਮੋਸ਼ਨ ਨਹੀਂ ਕਰਨੀ, ਆਪਾਂ ਇਹੋ ਜਿਹਿਆਂ ਨੂੰ ਰੋਕਣਾ ਆ ਗਲਤ ਕੰਮ ਕਰਨ ਤੋਂ। ਸੋ ਲੋਕ ਬਹੁਤ ਮੰਦਾ ਚੰਗਾ ਬੋਲਦੇ ਨੇ ਇਹਨਾਂ ਦੀ ਵੀਡੀਓ ਦੇ ਥੱਲੇ ਕਮੈਂਟਾਂ ਦੇ ਵਿੱਚ, ਪਰ ਇਹ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਨੇ ਹਨਾ, ਇਹਨਾਂ ਨੂੰ ਭੋਰਾ ਸ਼ਰਮ ਨਹੀਂ। ਚਲੋ ਕਿਸੇ ਨੂੰ ਗਾਲਾਂ ਕੱਢਣੀਆਂ ਆਪਾਂ ਉਸ ਹੱਕ 'ਚ ਨਹੀਂ ਹੈਗੇ। ਮੈਂ ਤੁਹਾਨੂੰ ਇਹਨਾਂ ਦੀਆਂ ਵੀਡੀਓ ਵੀ ਦਿਖਾਊਂਗਾ ਥੱਲੇ ਹਨਾ, ਵੀ ਮੰਨ ਲਓ ਕੀ ਕੁਛ ਕਰਦੇ ਨੇ ਆਪਣੀਆਂ ਵੀਡੀਓ 'ਚ, ਇੱਕ ਦੋ ਤੁਹਾਨੂੰ ਵੀਡੀਓ ਦਿਖਾਊਂਗਾ। ਜੇ ਲੋਕ ਗਾਲਾਂ ਕੱਢਦੇ ਨੇ, ਕਿਤੇ ਨਾ ਕਿਤੇ ਉਹ ਵੀ ਸੱਚੇ ਨੇ ਜੇ ਉਹਨਾਂ ਦਾ ਪੱਖ ਜਾਣੀਏ ਤਾਂ ਹਨਾ, ਕਿਉਂਕਿ ਇਹ ਮਤਲਬ ਬਹੁਤ ਜ਼ਿਆਦਾ ਮਤਲਬ ਗੰਦ ਦਿਖਾਉਂਦਾ ਆ। ਚਲੋ ਨੂਰ ਦੀ ਮੰਮੀ ਨਾਲੋਂ ਪਿੱਛੇ ਆ ਜੇ, ਪਰ ਦੂਜੇ ਨੰਬਰ ਤੇ ਆ ਹਨਾ। ਤੇ ਮੇਰੇ ਹਿਸਾਬ ਨਾਲ ਮਿਹਨਤ ਜਾਰੀ ਇਹਨਾਂ ਦੀ, ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ ਦੋਨੇ ਜੀ। ਇੱਕ ਦੋ ਮਹੀਨਿਆਂ ਤੱਕ ਇਹ ਪਹਿਲੇ ਨੰਬਰ ਤੇ ਆ ਜਾਣਗੇ, ਜਿੰਨਾ ਮਤਲਬ ਇਹਨਾਂ ਗੰਦ ਪਾਇਆ। ਸੋ ਦਸਤਾਰ ਇਹ ਸਜਾਉਂਦਾ ਮੁੰਡਾ। ਮੈਂ ਇਹਨੂੰ ਕਹਿਣਾ ਚਾਹੁੰਦਾ ਕਿ ਵੀਰ ਯਾਰ, ਤੇਰੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਸਾਨੂੰ ਇਹ ਚੀਜ਼ ਚੰਗੀ ਨਹੀਂ ਲੱਗਦੀ ਜਿਹੜੀ ਤੁਸੀਂ ਦਿਖਾਉਂਦੇ ਹੋ। ਘਰ ਵਾਲੀ ਉਹ ਉਸਦੇ ਹਸਬੈਂਡ ਦੀ ਇੱਜ਼ਤ ਹੁੰਦੀ ਆ ਨਾ, ਤੇ ਤੂੰ ਯਾਰ ਉਹੀ ਸਾਰਾ ਕੁਝ ਦਿਖਾਈ ਜਾਂਦਾ, ਤੁਹਾਨੂੰ ਭੋਰਾ ਵੀ ਸ਼ਰਮ ਨਹੀਂ ਹੈਗੀ। ਸੋ ਆਹ ਇੱਕ ਬੰਦੇ ਨੇ ਕਮੈਂਟ ਕੀਤਾ, ਤੁਹਾਨੂੰ ਕਮੈਂਟ ਪੜ੍ਹਾਉਣਾ ਬੰਦੇ ਦਾ। ਇਹ ਬੰਦਾ ਕੀ ਲਿਖਦਾ ਹੈ ਕਿ ਕਹਿੰਦਾ, ਪਰਵਾਹ ਨਾ ਕਰੀਂ ਉਸਤਾਦ, ਲੋਕ ਸੜਦੇ ਆ ਤੁਹਾਡੇ ਤੋਂ, ਭਾਬੀ ਦਾ ਸਰੀਰ ਬਹੁਤ ਗੱਡ ਰਿਹਾ ਹਨਾ, ਬਸ ਕੱਪੜੇ ਥੋੜ੍ਹੇ ਜਿਹੇ ਘੱਟ ਹੋਣ ਤਾਂ ਛੇਤੀ ਕਾਮਯਾਬ ਹੋ ਜਾਓਗੇ। ਯਾਰ ਇਹ ਕਮੈਂਟ ਪੜ੍ਹ ਕੇ ਤੇਰੇ ਤੋਂ ਮਰਿਆ ਨਹੀਂ ਗਿਆ, ਕਿੰਨੀ ਸ਼ਰਮ ਦੀ ਗੱਲ ਆ ਹਨਾ। ਮਤਲਬ ਉਹ ਬੰਦਾ ਕੀ ਕਹਿ ਰਿਹਾ, ਨਰਿੰਦਰ ਕੁਮਾਰ ਇਹ ਬੰਦਾ ਹਨਾ, ਕਿੰਨੀ ਸ਼ਰਮ ਦੀ ਗੱਲ ਹੈ ਯਾਰ, ਇਹ ਕਮੈਂਟ ਪੜ੍ਹ ਕੇ ਤੂੰ ਮਰ ਕਿਉਂ ਨਹੀਂ ਗਿਆ? ਸੋ ਮੇਰਾ ਵੀਰ, ਇਹੋ ਜਿਹਾ ਗੰਦ ਦਿਖਾਉਣਾ ਬੰਦ ਕਰੋ। ਹੁਣ ਅਸੀਂ ਵੀ ਵੀਡੀਓ ਬਣਾਉਣੀ ਆ, ਠੀਕ ਆ। ਹੁਣ ਮੇਰੇ ਦੋ ਪੇਜ ਨੇ, ਜੇ ਆਖੀਏ ਵੀ ਫੋਲੋਅਰ ਨਹੀਂ ਵੱਧਦੇ, ਅਜੇ ਮੈਂ ਵੀਡੀਓ ਬਹੁਤ ਘੱਟ ਪਾਉਣਾ ਆ, ਕਿਸੇ ਮੁੱਦੇ ਤੇ ਹੀ ਪਾਉਣਾ ਆ। ਸੋ ਫਿਰ ਵੀ ਮੇਰੇ ਤੂੰ ਵੇਖ ਲਾ ਫੋਲੋਅਰ ਇਸ ਪੇਜ ਦੇ ਹਨਾ, ਇੱਕ ਪੇਜ ਮੇਰਾ ਦੂਸਰਾ Punjab Live। ਸੋ ਇਹ ਜ਼ਰੂਰੀ ਨਹੀਂ ਕਿ ਜੇ ਆਪਾਂ ਜਨਾਨੀਆਂ ਦਿਖਾਵਾਂਗੇ ਫਿਰ ਹੀ ਆਪਣੇ ਫੋਲੋਅਰ ਵਧਣਗੇ। ਸੋ ਵਧੀਆ ਵਧੀਆ ਕੰਟੈਂਟ ਪਾਇਆ ਕਰੋ। ਕੋਈ ਮੇਰਾ ਤੇਰੇ ਨਾਲ ਵੱਟ ਦਾ ਰੌਲਾ ਨਹੀਂ, ਕੋਈ ਆਪਾਂ ਜ਼ਮੀਨ ਨਹੀਂ ਵੰਡਾਉਣੀ। ਮੈਂ ਸਿਰਫ ਇੱਕ ਭਰਾ ਹੋਣ ਦੇ ਨਾਤੇ ਤੈਨੂੰ ਇੱਕ ਐਡਵਾਈਸ ਹੀ ਦਿੰਦਾ ਯਾਰ ਵੀ ਇਹੋ ਜਿਹਾ ਗੰਦ ਨਾ ਪਾਇਆ ਕਰੋ, ਆਉਣ ਵਾਲੀ ਪੀੜ੍ਹੀ ਤੇ ਗਲਤ ਅਸਰ ਪੈਂਦਾ ਇਸ ਚੀਜ਼ ਦਾ। ਸੋ ਬਹੁਤ ਬਹੁਤ ਧੰਨਵਾਦ।